ਸੋਹਣੀ ਮਾਹੀਵਾਲ ਇੱਕ ਗੀਤ ਆਪਾਂ ਸੁਣਦੇ ਨੇ। ਸੋਹਣੀ ਡੁੱਬਦੀ ਸੀ ਨਾ ਜਦੋਂ, ਤੇ ਉਹਨੇ ਇੱਕ ਕਾਹੀ ਦਾ ਸਹਾਰਾ ਲਿਆ ਸੀ। ਉਹ ਕੱਚੇ ਜਿਹੜੇ ਘੜੇ ਘੜੇ ਤੇ ਜਾਂਦੀ ਹੁੰਦੀ ਸੀ ਮਿਲਣ, ਤੇ ਉਹਦਾ ਜਿਹੜਾ ਘੜਾ ਬਦਲਤਾ ਸੀਗਾ, ਉਹਦੀ ਜਗ੍ਹਾ ਤੇ ਪਿੱਲਾ ਰੱਖਤਾ ਸੀਗਾ ਤੇ ਉਹ ਖੁਰ ਗਿਆ। ਖੁਰ ਕੇ ਤੇ ਉਹ ਜਦੋਂ ਡੁੱਬਣ ਲੱਗੀ ਤਾਂ ਉਹਨੇ ਇੱਕ ਕਾਹੀ ਦਾ ਸਹਾਰਾ ਲਿਆ, ਉਹਨੂੰ ਬੂਟੇ ਨੂੰ ਫੜਿਆ ਜਿਹੜਾ ਆਪਣੇ ਨਹਿਰਾਂ ਦੇ ਵਿੱਚ ਲੱਗੀ ਹੁੰਦੀ ਹੈ, ਤਾਂ ਉਹ ਵੀ ਹੱਥ 'ਚ ਆ ਗਿਆ, ਤਾਂ ਫਿਰ ਉਹ ਡੁੱਬ ਗਈ ਸੀਗੀ। ਉਸੇ ਤਰ੍ਹਾਂ ਹਾਲ ਆ ਜਿਹੜੇ ਉਹ ਅਕਾਲੀ ਦਲ ਦੇ ਬਣੇ ਪਏ ਆ ਸੁਖਬੀਰ ਬਾਦਲ ਦੇ। ਸੋਹਣੀ ਵਾਂਗੂ ਬਾਗੀਆਂ ਦਾ ਸਹਾਰਾ ਲੈ ਰਿਹਾ ਵੀ ਭਲਿਆ ਮਾਨਸਾ, ਤੁਹਾਡੇ ਚੋਂ ਹੀ ਇਹ ਬੰਦੇ ਗਏ ਐ। ਜਦੋਂ ਤੁਹਾਡੇ ਉਦੋਂ ਨਹੀਂ ਹੋਏ ਜਿਨ੍ਹਾਂ ਨੇ ਵਜ਼ੀਰੀਆਂ ਦਾ ਆਨੰਦ ਮਾਣਿਆ, ਪੈਸੇ ਇਕੱਠੇ ਕਰੇ, ਤਾਨਾਸ਼ਾਹੀ ਰਵੱਈਆ ਅਪਣਾਇਆ, ਲੋਕਾਂ ਤੇ ਰਾਜ ਕੀਤਾ, ਤੇ ਬਦਨਾਮ ਕੌਣ ਹੋਇਆ? ਬਾਦਲ ਕੇ। ਬਾਦਲ ਕੌਣ ਆਪਣਾ ਬਦਨਾਮ ਕੌਣ ਹੋਇਆ? ਅਕਾਲੀ ਦਲ। ਤੇ ਇਹ ਸਾਰਾ ਕੁਝ ਖਾ ਪੀ ਕੇ ਤੇ ਤੁਹਾਨੂੰ ਛੱਡ ਗਏ ਸੀ, ਤੁਹਾਨੂੰ ਛੱਡ ਗਏ। ਇਹ ਤਾਂ ਜੀ ਪਿਓ ਪੁੱਤ ਨੇ ਕਰਿਆ ਕਹਿੰਦੇ। ਜੇ ਪਿਓ ਪੁੱਤ ਨੇ ਕਰਿਆ, ਉਸ ਕੈਬਨਿਟ ਦਾ ਹਿੱਸਾ ਵੀ ਤੁਸੀਂ ਸੀਗੇ। ਸੁਖਬੀਰ ਬਾਦਲ ਤੇ ਪ੍ਰਕਾਸ਼ ਬਾਦਲ ਦੇ ਸਿਰ ਸਾਰੀਆਂ ਗਲਤੀਆਂ ਮੜ੍ਹ ਕੇ ਭੱਜ ਗਏ। ਇੱਕ ਜਥੇਬੰਦੀ ਬਣਾ ਲਈ ਬਾਗੀਆਂ ਦੀ, ਉਹ ਨਹੀਂ ਚੱਲੀ। ਹੁਣ ਫੇਰ ਸੁਖਬੀਰ ਬਾਦਲ ਨਾਲ ਰਲ ਗਏ ਤੇ ਸੁਖਬੀਰ ਬਾਦਲ ਫੇਰ ਇਹਨਾਂ ਦਾ ਸਹਾਰਾ ਲੈਂਦਾ। ਸੋਹਣੀ ਵਾਲਾ ਕੰਮ ਆ, ਕਾਹੀ ਦੇ ਬੂਟੇ ਨੂੰ ਹੱਥ ਪਾਇਆ, ਉਹ ਵੀ ਡੁੱਬ ਗਈ, ਇਹ ਵੀ ਉਸ ਕਾਹੀ ਨੂੰ ਫੇਰ ਫੜੀ ਜਾਂਦਾ। ਜਦੋਂ ਚੱਲੇ ਹੋਏ ਕਾਰਤੂਸ ਹੈ ਬਾਦਲ ਸਾਹਿਬ, ਤੁਹਾਨੂੰ ਕੀ ਦੇਣਗੇ? ਇਹਦੇ ਨਾਲ ਵੋਟਾਂ ਤੁਹਾਡੀਆਂ ਜਿਹੜੀਆਂ ਘਟਣਗੀਆਂ, ਵੱਧਦੀਆਂ ਨਹੀਂ। ਲੈ ਜਾਓ ਜਿਹੜੇ ਰਲਾਏ ਨਾ, ਬਾਗੀ ਨਾਲ ਰਲਾਏ ਆ, ਰਲਾਈ ਜਾਂਦੇ ਹੋ, ਇਹਨਾਂ ਨੂੰ ਪਿੰਡਾਂ 'ਚ ਲੈ ਜਾਓ। ਜੇ ਪੰਜ ਸੌ ਵੋਟ ਪੈਣੀ ਹੈ ਨਾ, ਤੁਹਾਨੂੰ ਪੰਜ ਵੋਟਾਂ ਨਹੀਂ ਪੈਂਦੀਆਂ, ਪੰਜ ਵੋਟਾਂ ਨਹੀਂ ਪੈਂਦੀਆਂ। ਇਸ ਕਰਕੇ ਜਿਹੜਾ ਹੈਗਾ ਡੁੱਬਦੇ ਹੋਏ ਸਹਾਰਾ ਨਾ ਲਓ। ਲੋਕ ਹੱਸਦੇ ਆ ਜਦੋਂ ਤੁਸੀਂ ਸਰੋਪੇ ਪਾਉਣੇ ਹੋ, ਫੇਰ ਆ ਗਏ, ਤੁਹਾਡੇ ਵਿੱਚੋਂ ਗਏ, ਤੁਹਾਨੂੰ ਬਦਨਾਮ ਕਰਕੇ ਤੁਹਾਡੇ ਕੋਲ ਹੀ ਫੇਰ ਆ ਗਏ। ਤੁਸੀਂ ਕਿਉਂ ਰਲਾਉਣੇ ਹੋ? ਚਲੋ ਮੰਨ ਲਓ ਤੁਹਾਨੂੰ ਮਾੜਾ ਕਿਹਾ ਗਿਆ, ਪ੍ਰਸ਼ਾਸਕੀ ਤੌਰ ਤੇ ਮਾੜਾ ਕਿਹਾ ਗਿਆ, ਪਬਲਿਕ ਦੇ ਵਿੱਚ ਮਾੜਾ ਕਿਹਾ ਗਿਆ, ਸੋਸ਼ਲ ਮੀਡੀਆ ਦੇ ਜ਼ਰੀਏ ਮਾੜਾ ਕਿਹਾ ਗਿਆ, ਤਖਤਾਂ ਤੇ ਜਾ ਕੇ ਮਾੜਾ ਕਿਹਾ ਗਿਆ, ਜਿੱਥੇ ਜਿੱਥੇ ਵੀ ਜਾਂਦੇ ਹੋ ਤੁਹਾਨੂੰ ਮਾੜਾ ਕਿਹਾ ਗਿਆ, ਕੋਈ ਗੱਲ ਨਹੀਂ।
ਫਿਰ ਇਹਨਾਂ ਨੂੰ ਇਹਨਾਂ ਨੂੰ ਨਾਲ ਰਲਾ ਕੇ ਹੁਣ ਕਿਉਂ ਨਾਲ ਲਈ ਫਿਰਦੇ ਹੋ? ਇਹ ਵੀ ਕਿਉਂ ਆਇਆ? ਕਿਉਂਕਿ ਇਹਨਾਂ ਨੂੰ ਕੋਈ ਦੋ ਵੋਟਾਂ ਨਹੀਂ ਪਾਉਂਦਾ। ਹੁਣ ਇਹ ਸਤਾਈ ਦੇ ਵਿੱਚ ਮੱਲਾਂ ਮਾਰਦੇ ਨਾ ਵੀ ਕੀ ਆ, ਸਰਕਾਰ ਬਣ ਜੇ ਫੇਰ ਵਜ਼ੀਰੀਆਂ ਚਲਾਈਏ, ਫੇਰ ਆਪਦੀ ਚੌਧਰ ਚਲਾਈਏ। ਇਕੱਲੇ ਨੂੰ ਤਾਂ ਵੋਟ ਨਹੀਂ ਪਾਉਂਦਾ ਨਾ ਕੋਈ। ਤਾਂ ਹੁਣ ਇਹ ਵਿਚੋਲਗੀ ਕਰਨਗੇ ਵੀ ਤੁਹਾਡੀ ਅਮਿਤ ਸ਼ਾਹ ਨੂੰ ਕਹਿ ਕੇ, ਮੋਦੀ ਸਾਹਿਬ ਨੂੰ ਕਹਿ ਕੇ, ਬੀਜੇਪੀ ਨਾਲ ਅਲਾਇੰਸ ਕਰਕੇ ਫਿਰ ਆਪਾਂ ਸਤਾਈ ਦੀ ਸਰਕਾਰ ਬਣਾਵਾਂਗੇ। ਬੀਜੇਪੀ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ। ਜੇ ਕੋਈ ਕੱਢਣ ਪਾਉਣ ਨੂੰ ਕੁਝ ਹੁੰਦਾ ਇਹਨਾਂ ਕੋਲੇ ਤਾਂ ਬੀਜੇਪੀ ਡਾਇਰੈਕਟਰ ਲਾ ਲੈਂਦੀ। ਸਤਾਈ ਚ ਬੀਜੇਪੀ ਨੂੰ ਵੀ ਕੈਂਡੀਡੇਟ ਚਾਹੀਦੀ ਹੈ। ਉਹਨੂੰ ਪਤਾ ਹੈ ਬੀਜੇਪੀ ਨੂੰ ਵੀ ਜਿਹੜੀ ਸਾਡੀ ਪੱਕੀ ਵੋਟ ਹੈ ਉਹਨੂੰ ਵੀ ਇਹ ਖੋਰਾ ਲਾਉਣਗੇ। ਹੁਣ ਕੀ ਹੈ, ਇਹ ਕਹਿਣਗੇ ਅਸੀਂ ਫਿਰ ਵਿਚੋਲਗੀ ਕਰਦੇ ਹਾਂ ਜੀ ਸੁਖਬੀਰ ਬਾਦਲ ਦੀ, ਵਿਚੋਲਗੀ ਕਰਕੇ ਬੀਜੇਪੀ ਨਾਲ ਗੱਲ ਕਰਕੇ ਫਿਰ ਆਪਾਂ ਅਲਾਇੰਸ ਕਰਕੇ ਫਿਰ ਆਪਾਂ ਸਰਕਾਰ ਬਣਾਵਾਂਗੇ। ਤੇ ਬੀਜੇਪੀ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ। ਇਸ ਕਰਕੇ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸੁਖਬੀਰ ਬਾਦਲ ਨੂੰ ਵੀ ਭਰਾਵਾ, ਤੁਹਾਨੂੰ ਵੀ ਬਦਨਾਮ ਕਰਿਆ, ਤੁਹਾਡੇ ਬਜ਼ੁਰਗ ਨੂੰ ਵੀ ਬਦਨਾਮ ਕਰਿਆ ਔਰ ਅਕਾਲੀ ਦਲ ਨੂੰ ਵੀ ਕਰਿਆ, ਉਹ ਤੁਸੀਂ ਕਰਾਇਆ, ਇਹ ਵੀ ਸੀ ਇਹਨਾਂ ਨੇ ਕੀਤਾ, ਜਾਂ ਪਬਲਿਕ ਨੂੰ ਤੁਹਾਡੇ ਕੰਮ ਨਹੀਂ ਚੰਗੇ ਲੱਗੇ ਤਾਂ ਕੀਤਾ। ਪਰ ਮਾੜੇ ਟਾਈਮ ਦੇ ਵਿੱਚ ਜਿੱਥੋਂ ਤੁਸੀਂ ਗੁਜ਼ਰੇ ਹੋ, ਇਹ ਬੰਦੇ ਤੁਹਾਡੇ ਨਾਲ ਖੜੇ ਨਹੀਂ, ਭੱਜ ਗਏ ਸੀ ਨਾ ਵੀ ਆਹ ਮਾਫੀਨਾਮਾ ਵੀ ਸੁਖਬੀਰ ਨੇ ਦਿੱਤਾ, ਆਹ ਵੀ ਸੁਖਬੀਰ ਨੇ ਕਰਿਆ, ਆਹ ਵੀ ਸੁਖਬੀਰ ਨੇ ਕਰਿਆ, ਤੁਹਾਡਾ ਨਾਂ ਲੈ ਕੇ ਤੁਹਾਨੂੰ ਕਟਹਿਰੇ 'ਚ ਖੜਾ ਕਰਕੇ ਆਪ ਭੱਜ ਗਏ। ਤੇ ਜਦੋਂ ਬੰਦੇ ਮਾੜੇ ਟਾਈਮ 'ਚ ਨਹੀਂ ਖੜੇ, ਠੀਕ ਹੈ ਸਮਾਂ ਚੰਗਾ ਮਾੜਾ ਆਉਂਦਾ, ਪਰ ਪਰਖ ਤਾਂ ਹੋ ਜਾਂਦੀ ਹੈ ਜਿਹੜੀ ਸਰਕਾਰ 'ਚ ਕੁਤਾਹੀਆਂ ਹੋ ਗਈਆਂ ਹੋ ਗਈਆਂ, ਪਰ ਨਾਲ ਤਾਂ ਖੜਨਾ ਸੀ ਨਾ। ਇਹ ਅੱਠ ਦਸ ਨ ਇੱਕ ਗਰੁੱਪ ਹੈ। ਹੁਣ ਉਹ ਬੀਬੀ ਜਿਹੜੀ ਜਗੀਰ ਕੌਰ ਹੈ, ਉਹ ਚਾਹੇ ਆਪਦੇ ਸਟੈਂਡ ਤੇ ਹੈ ਨਾ ਹੈ, ਤੇ ਹੁਣ ਉਹਨੂੰ ਜਦੋਂ ਪੱਤਰਕਾਰ ਪੁੱਛਦੇ ਆ ਵੀ ਆਹ ਬਾਗੀ ਰਲ ਗਏ ਜੀ, ਉਹ ਕਹਿੰਦੀ ਵੀ ਇਹਨਾਂ ਉਹਨਾਂ ਦੀ ਮਰਜ਼ੀ ਹੈ। ਬੀਬੀ ਨੂੰ ਸਜ਼ਾ ਘੱਟੋ ਘੱਟ ਦਸ ਸਾਲ ਦੀ ਹੋਣੀ ਸੀ ਕਮਲਜੀਤ ਕਤਲ ਕੇਸ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਕਰਕੇ ਪੰਜ ਸਾਲ ਦੀ ਹੋਈ ਹੈ। ਪ੍ਰਕਾਸ਼ ਸਿੰਘ ਬਾਦਲ ਸਰਕਾਰ ਬਨਾਮ ਕਰਕੇ ਉਹਦੀ ਬੇਲ ਹੋਈ, ਸਰਕਾਰ ਬਨਾਮ ਕਰਕੇ ਉਹਦੀ ਅਪੀਲ ਨਹੀਂ ਖੁੱਲੀ ਦੁਬਾਰੇ, ਤੇ ਸਰਕਾਰ ਬਨਾਮ ਕਰਕੇ ਉਹ ਘੱਟ ਸਜ਼ਾ ਕੱਟ ਕੇ ਆਈ ਹੈ।
ਤੇ ਬਦਨਾਮ ਕੌਣ ਹੋਇਆ? ਬਾਦਲ ਕੇ। ਮਦਦ ਕਿਹਦੀ ਕੀਤੀ? ਜੰਗੀਰ ਕੌਰ ਦੀ। ਬਾਦਲ ਕਾ ਤਾਂ ਉਸ ਕਮਲਜੀਤ ਕੇਸ ਨਾਲ ਕੋਈ ਮਤਲਬ ਨਹੀਂ ਸੀ ਨਾ, ਉਹਦੇ ਨਾਲ ਤਾਂ ਕੋਈ ਮਤਲਬ ਨਹੀਂ ਸੀ, ਉਹਦੀ ਕੁੜੀ ਸੀ ਜੋ ਸੀਗਾ। ਪਰ ਬਾਦਲ ਪਰਿਵਾਰ ਨੇ ਉਹਦੀ ਮਦਦ ਕਰਕੇ ਉਹਨੂੰ ਬਚਾਇਆ। ਉਹ ਚ ਬਾਦਲ ਕੇ ਆਪ ਬਦਨਾਮ ਹੋ ਗਏ, ਬੀਬੀ ਭੱਜ ਗਈ, ਖੜੀ ਵੀ ਨਹੀਂ ਨਾਲ। ਤੇ ਇਹੀ ਬੀਬੀ ਠੋਕ ਕੇ ਦਸ ਸਾਲ ਲਈ ਅੰਦਰ ਦਿੱਤੀ ਹੁੰਦੀ ਤੇ ਉੱਥੇ ਕੈਂਡੀਡੇਟ ਨਵਾਂ ਖੜਾ ਹੋਇਆ ਹੁੰਦਾ, ਕਰਿਆ ਹੁੰਦਾ, ਤੇ ਨਾ ਇਹ ਬਾਦਲ ਕੀ ਬੱਲੇ ਬੱਲੇ ਸੀ ਤੇ ਨਾਲੇ ਨਿਆਂਪਾਲਿਕਾ ਦੀ ਬੱਲੇ ਬੱਲੇ ਸੀ ਵੀ ਹਾਂ ਯਾਰ ਇੱਥੇ ਲੋਕਾਂ ਨੂੰ ਇਨਸਾਫ ਮਿਲਦਾ। ਜਦੋਂ ਅਸੀਂ ਤੁਰੇ ਜਾਂਦੇ ਕੋਈ ਨਾ ਕੋਈ ਪੁੱਠਾ ਸਿੱਧਾ ਕੰਮ ਕਰ ਦਿੰਨੇ ਆ, ਝੂਠੀਆਂ ਸੱਚੀਆਂ ਗਵਾਹੀਆਂ ਪਾ ਦਿੰਨੇ ਆ, ਤੇ ਫਿਰ ਕੁਦਰਤ ਦਾ ਵੀ ਇੱਕ ਨਿਯਮ ਹੈ ਕਿ ਉਹ ਬੰਦਾ ਨੇ ਖਤਮ ਹੋਣਾ ਹੀ ਹੋਣਾ। ਇਸ ਕਰਕੇ ਵਜ਼ੀਰੀਆਂ ਇਹਨਾਂ ਨੇ ਮਾਣੀਆਂ, ਆਨੰਦ ਇਹਨਾਂ ਨੇ ਮਾਣੇ, ਪੈਸੇ ਇਹਨਾਂ ਨੇ ਇਕੱਠੇ ਕਰੇ ਤੇ ਬਾਦਲ ਕੇ ਬਦਨਾਮ ਹੋਏ। ਅਸੀਂ ਸੁਖਬੀਰ ਬਾਦਲ ਨੂੰ ਕਹਿੰਦੇ ਵੀ ਨੌਜਵਾਨ ਮੁੰਡੇ ਲਿਆਓ ਅੱਗੇ ਤੇ ਇਹ ਚੱਲੇ ਹੋਏ ਕਾਰਤੂਸਾਂ ਨੂੰ ਬਾਹਰ ਮਾਰੋ ਕੱਢ ਕੇ, ਨਾ ਵੋਟ ਇਹਨਾਂ ਨੂੰ ਅੱਜ ਪਵੇ ਤੇ ਨਾ ਕੱਲ੍ਹ ਨੂੰ ਪਵੇ। ਇਹ ਨਾ ਹੋਵੇ ਵੀ ਤੁਹਾਡਾ ਜਿਹੜਾ ਇੱਕ ਕੈਂਡੀਡੇਟ ਹੈ ਜਿਹੜਾ ਜਿੱਤਣ ਦੀ ਉਮੀਦ ਹੈ ਤੇ ਉਹਦੀ ਵੀ ਜ਼ਮਾਨਤ ਜ਼ਬਤ ਹੋ ਜਾਵੇ। ਸੋ ਇਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਸੋਹਣੀ ਮਹੀਵਾਲ ਵਾਲਾ ਕੰਮ ਹੈ। ਡੁੱਬਦੀ ਨੇ ਉਹਨੇ ਕਾਈ ਦਾ ਸਹਾਰਾ ਲਿਆ ਸੀ ਤੇ ਉਹ ਜਿਹੜਾ ਹੈਗਾ ਡੁੱਬ ਗਈ ਬਾਅਦ ਵਿੱਚ। ਤੇ ਅੱਜ ਅਕਾਲੀ ਦਲ ਵੀ, ਸੁਖਬੀਰ ਬਾਦਲ ਵੀ ਤੇ ਜਿਹੜੇ ਬਾਗੀ ਹੈ ਇਕੱਠੇ ਹੋਏ ਵੀ ਹੈ, ਇਹ ਵੀ ਸੋਹਣੀ ਮਹੀਵਾਲ ਵਾਂਗੂ ਇੱਕ ਕਾਈ ਦਾ ਸਹਾਰਾ ਲੈਂਦੇ ਆ, ਪਰ ਬਚਣ ਲਈ ਕੋਈ ਥਾਂ ਨਹੀਂ। ਲੋਕ ਬੜੇ ਸਿਆਣੇ ਹੋ ਗਏ ਆ ਤੇ ਨਾ ਵੋਟ ਅੱਜ ਪਵੇ ਨਾ ਕੱਲ੍ਹ ਪਵੇ। ਹਾਂ, ਅਕਾਲੀ ਦਲ ਦਾ ਜਿਹੜਾ ਸਾਰਾ ਢਾਂਚਾ ਬਦਲ ਕੇ ਨਵੇਂ ਮੁੰਡੇ, ਨੌਜਵਾਨ ਕੁੜੀਆਂ ਮੁੰਡੇ ਜਿਹੜੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਪੜ੍ਹੇ ਲਿਖਿਆਂ ਨੂੰ। ਪਰ ਇਹ ਜਿਹੜੇ ਹੈਗੇ ਚੱਲੇ ਹੋਏ ਕਾਰਤੂਸ ਹੈ, ਇਹਨਾਂ ਨੂੰ ਦੁਬਾਰੇ ਕਦੇ ਵੀ ਨਾ ਲੈ ਕੇ ਆਓ, ਤੁਹਾਡਾ ਹੋਰ ਨੁਕਸਾਨ ਕਰਨਗੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।